ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੋਢੀ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਹੈਗਾ ਜੀ ਫਿਰੋਜ਼ਪੁਰ। ਬਾਈ ਜਗਦੀਪ ਸਿੰਘ ਸੋਢੀ ਦੇ ਘਰੋਂ ਆਪਾਂ ਮਿੱਤਰੋ ਇਹ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ। ਪਹਿਲਾਂ ਵੀ ਬਾਈ ਦੇ ਘਰੋਂ ਇੱਕ ਵੀਡੀਓ ਬਣਾਈ ਸੀ ਜਿਹਦੇ ਵਿੱਚੋਂ ਤਿੰਨ ਮੱਝਾਂ ਤੁਹਾਨੂੰ ਦਿਖਾਈਆਂ ਸੀ। ਕੀ ਰਿਸਪੌਂਸ ਰਿਹਾ ਸੀ ਉਹਦੀ ਵੀ ਆਪਾਂ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਤੇ ਬਾਈ ਕੋਲੇ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਜ਼ਿਕਰ ਕੀਤਾ ਸੀ ਵੀ ਜਿਵੇਂ ਜਿਵੇਂ ਪਸ਼ੂ ਤਿਆਰ ਹੋਣਗੇ ਉਵੇਂ ਉਵੇਂ ਬਾਈ ਕਹਿੰਦਾ ਵੀ ਸਾਰੇ ਪਸ਼ੂ ਸੇਲ ਕਰਨੇ ਆ। ਹੁਣ ਜਿਹਦੇ ਵਿੱਚੋਂ ਮਿੱਤਰੋ ਤਿੰਨ ਤਿਆਰ ਹੈ, ਤਿੰਨਾਂ ਦਾ ਜਿਹੜਾ ਰੇਟ ਕੀ ਹੈ ਉਹ ਆਪਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ। ਕਿੰਨੇ ਕਿੰਨੇ ਦਿਨ ਸੂਣ ਦੇ ਵਿੱਚ ਰਹਿੰਦੇ ਨੇ, ਕੀ ਕੀ ਦੁੱਧ ਹੈ, ਦੁੱਧ ਚੰਗੇ ਦੁੱਧ ਵਾਲੀਆਂ ਮਿੱਤਰੋ ਬਾਈ ਕੋਲੇ ਮੱਝਾਂ ਨੇ ਤੇ ਪੂਰੀ ਜਾਣਕਾਰੀ ਲੈਣੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ ਸਿੱਧਾ ਜੀ।
ਹਾਂਜੀ ਹਾਂਜੀ
ਆਪਣਾ ਨਾਮ ਹੈਗਾ ਜਗਦੀਪ ਸਿੰਘ ਸੋਢੀ।
ਹਾਂਜੀ।
ਇਹ ਤਲਵੰਡੀ ਭਾਈ ਤੋਂ ਕਿੰਨਾ ਕਿਲੋਮੀਟਰ?
ਪੰਜ ਕਿਲੋਮੀਟਰ ਪਿੰਡ ਆ ਜੀ ਸਾਡਾ।
ਪੰਜ ਕਿਲੋਮੀਟਰ ਤੇ ਹਨਾ।
ਹਾਂਜੀ।
ਪਹਿਲਾਂ ਵੀ ਵੀਡੀਓ ਪਾਈ, ਰਿਸਪੌਂਸ ਵਧੀਆ ਮਿਲਿਆ।
ਬਹੁਤ ਵਧੀਆ ਜੀ, ਬਹੁਤ ਵਧੀਆ ਰਿਸਪੌਂਸ ਮਿਲਿਆ ਡਾਕਟਰ ਸਾਹਿਬ, ਤਾਂ ਹੀ ਤੁਹਾਨੂੰ ਬੁਲਾਇਆ ਦੁਬਾਰਾ ਤੋਂ।
ਠੀਕ ਹੈ, ਧੰਨਵਾਦ ਜੀ। ਠੀਕ ਹੈ, ਮਤਲਬ ਵੀ ਕਾਫੀ ਦਿਨ ਹੋ ਗਏ ਸੀ ਫੋਨ ਕਰਦਿਆਂ ਨੂੰ ਹਨਾ।
ਇੱਕ ਹਫ਼ਤਾ ਹੋ ਗਿਆ ਸੀ ਜੀ, ਗੱਡੀ ਖਰਾਬ ਹੋਣ ਦੇ ਕਾਰਨ ਦੂਰ ਸੀ ਥੋੜ੍ਹੇ ਤੁਸੀਂ ਸਾਡੇ ਤੋਂ, ਸੌ ਡੇਢ ਸੌ ਕਿਲੋਮੀਟਰ ਤੋਂ ਤੁਸੀਂ ਆਏ ਹੋ ਚੱਲ ਕੇ।
ਠੀਕ ਹੈ, ਹਾਂ
ਜੇ ਤੁਸੀਂ ਇਹਨਾਂ ਆਪਦਾ ਦਾਣਾ ਪਾਣੀ ਖਿਲਾਰਿਆ, ਤੁਸੀਂ ਤਾਂ ਹੀ ਆ ਰਹੇ ਹੋ ਇੰਨੀ ਇੰਨੀ ਵਾਟ। ਜੇ ਤੁਹਾਡੇ ਚੰਗੇ ਕੰਮ ਕੀਤੇ ਤਾਂ ਹੀ ਲੋਕ ਤੁਹਾਨੂੰ ਸੱਦਦੇ।
ਠੀਕ ਹੈ, ਧੰਨਵਾਦ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਆਪਣੇ ਕੋਲੇ ਤੇ ਆਪਣੇ ਕੋਲੇ ਹੁਣ ਮੰਨ ਲਾ ਵੀ ਜਿੰਨੇ ਪਸ਼ੂ ਸੇਲ ਕਰਨੇ ਆ ਜਿਵੇਂ ਜਿਵੇਂ ਤਿਆਰ ਹੋਣਗੇ ਹਨਾ।
ਹਾਂਜੀ, ਜਿਵੇਂ ਜਿਵੇਂ ਤਿਆਰ ਹੋਣਗੀਆਂ ਜੀ ਉਵੇਂ ਉਵੇਂ ਆਪਾਂ ਵੇਚਣਾ।
ਜੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ ਜਿਹੜਾ ਕਿੱਤਾ ਹੈ ਇਹ ਮੰਨ ਲਾ ਵੀ ਲੇਬਰ ਤੋਂ ਬਿਨਾਂ ਫੇਲ ਆ।
ਲੇਬਰ ਤੋਂ ਬਿਨਾਂ ਮੇਨ ਮੇਨ ਫੋਕਸ ਹੀ ਲੇਬਰ 'ਤੇ ਸੀ ਜੀ। ਲੇਬਰ ਹੁਣ ਸਾਡੇ ਕੋਲ ਨਹੀਂ ਹੈਗੀ ਅਤੇ ਅਸੀਂ ਇੰਨਾ ਕੰਮ ਨਹੀਂ ਕਰ ਸਕਦੇ। ਆਪਦੀ ਖੇਤੀਬਾੜੀ ਵੀ ਹੁਣ ਕਰਦੇ ਹਾਂ, ਨਾਲ ਆਪਦੀ ਦੁਕਾਨ ਦੁਕਾਨ ਵੀ ਹੈ ਜੀ, ਅਤੇ ਉਹਦੇ ਕਰਕੇ ਫਿਰ ਹੁਣ ਆਪਾਂ ਲੇਬਰ ਨਹੀਂ ਮਿਲਦੀ ਅਤੇ ਅਸੀਂ ਫਿਰ ਇਹ ਚੀਜ਼ ਨੂੰ ਹੁਣ ਸੇਲ ਆਊਟ ਕਰ ਰਹੇ ਹਾਂ।
ਠੀਕ ਹੈ, ਠੀਕ ਹੈ। ਤੇ ਕਿਵੇਂ ਰਿਹਾ ਜੀ ਤੁਹਾਡਾ ਮੰਨ ਲਾ ਤਜਰਬਾ ਇੰਨੇ ਸਾਲਾਂ ਦਾ? ਕਿੰਨੇ ਸਾਲ ਹੋ ਗਏ ਸੀ ਆਪਾਂ ਨੂੰ?
ਸਾਨੂੰ ਜੀ ਨੌ ਸਾਲ ਹੋ ਗਏ ਇਸ ਲਾਈਨ 'ਚ ਪਿਆਂ ਨੂੰ।
ਨੌ ਸਾਲ। ਕਿਵੇਂ ਰਿਹਾ ਜੀ ਕਿੱਤਾ ਇਹ?
ਹਾਂਜੀ, ਦੋ ਬਹੁਤ ਵਧੀਆ ਜੀ, ਬਹੁਤ ਵਧੀਆ ਕਿੱਤਾ ਰਿਹਾ ਇਹ।
ਠੀਕ ਹੈ, ਵੀ ਘੱਟੋ ਘੱਟ ਜੇ ਪੰਦਰਾਂ ਅਠਾਰਾਂ ਲੀਟਰ ਤੋਂ ਦੇ ਵਾਲੇ ਪਸ਼ੂ ਹੋਣਗੇ ਫਿਰ ਇਹ ਕਿੱਤਾ ਕਾਮਯਾਬ ਅਸਲ।
ਹਾਂਜੀ, ਅਠਾਰਾਂ ਵੀਹ ਲੀਟਰ ਵਾਲਾ ਹੀ ਘੱਟੋ ਘੱਟ ਤੋਂ ਮੱਝ ਰੱਖੋ, ਚੰਗੀ ਬਰੀਡ 'ਤੇ ਕੰਮ ਕਰੋ ਜੀ।
ਠੀਕ ਹੈ,
ਚੰਗੀ ਬਰੀਡ 'ਤੇ ਕੰਮ ਕਰ, ਕੱਲ੍ਹ ਨੂੰ ਉਹਨੂੰ ਵੇਚਣਾ ਵੀ ਜਾਂ ਬੱਚੇ ਵੇਚਣੇ, ਉਹ 'ਚ ਵੀ ਬੈਨੀਫਿਟ ਹੁੰਦਾ। ਜੇ ਮਾੜਾ ਜਾਨਵਰ ਰੱਖਾਂਗੇ ਉਹਦੇ ਬੈਨੀਫਿਟ ਨਹੀਂ ਹੋਊ। ਮਾੜੀ ਮੱਝ ਵੀ ਜੇ ਦਸ ਕਿੱਲੋ ਵਾਲੀ ਮੱਝ ਜ਼ਿਮੀਂਦਾਰ ਨੂੰ ਕੁਛ ਨਹੀਂ ਕਮਾ ਕੇ ਦੇ ਰਹੀ, ਉਹ ਆਪਣਾ ਹੀ ਖਰਚਾ ਪੂਰਾ ਕਰਦੀ।
ਠੀਕ ਹੈ, ਮਤਲਬ ਪੰਦਰਾਂ ਤੋਂ ਉੱਪਰ ਉੱਪਰ ਚਾਹੀਦਾ,
ਹਾਂ, ਪੰਦਰਾਂ ਤੋਂ ਉੱਪਰ ਮੱਝ ਹੋਵੇ ਫਿਰ ਜਾ ਕੇ ਬਸ ਚਾਰ ਪੈਸੇ ਬਚਦੇ ਆ, ਮਤਲਬ ਫਿਰ ਆਪਦਾ ਬੰਦੇ ਦਾ ਗੁਜ਼ਾਰਾ ਹੁੰਦਾ ਜੀ ਵਧੀਆ।
ਵਧੀਆ ਗੁਜ਼ਾਰਾ ਹੁੰਦਾ।
ਬਿਲਕੁਲ ਜੀ।
ਠੀਕ ਹੈ, ਹੁਣ ਆਪਾਂ ਗੱਲ ਕਰਦੇ ਹਾਂ ਸਟਾਰਟਿੰਗ 'ਤੇ ਲੰਡੀ ਮੱਝ ਤੋਂ ਹੈ ਨਾ।
ਹਾਂਜੀ।
ਲੰਡੀ ਮੱਝ ਦਾ ਜੇ ਸੂਏ ਦੀ ਗੱਲ ਕਰਕੇ ਮੰਨ ਲੈ ਵੀ ਇਹ ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਸਾਹਿਬ, ਇਹ ਤੀਜਾ ਸੂਆ ਸੂਣਾ ਜੀ ਹੁਣ ਇਹਨੇ, ਤਿੰਨ ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ।
ਓਕੇ, ਤਿੰਨ ਤਰੀਕ ਨੂੰ ਮਿੱਤਰੋ ਦਿਨ ਪੂਰੇ ਆ।
ਹਾਂਜੀ।
ਦੁੱਧ ਕਿੰਨਾ ਕੱਢਿਆ?
ਡਾਕਟਰ
ਇੱਕ ਮੈਂ ਹੋਰ ਗੱਲ ਕਰਦਾ ਜੀ ਦੋਸਤੋ, ਜਿਵੇਂ ਆਪਾਂ ਵੀਡੀਓ ਬਣਾਉਣੇ ਆਪਾਂ ਕੁੱਲ ਮਿਲਾ ਕੇ ਸੱਚਾਈ 'ਤੇ ਚੱਲ ਰਹੇ ਹਾਂ।
ਜਾ ਕੇ ਕਿਲੋ ਦੋ ਕਿਲੋ ਮਿੱਤਰੋ ਪਸ਼ੂ ਦੁੱਧ ਘੱਟ ਵੀ ਜਾਂਦਾ, ਕਿਉਂਕਿ ਹੁਣ ਇੱਥੇ ਤਾਂ ਘੱਟੋ ਘੱਟ ਤੁਸੀਂ ਦੇਖ ਲਓ ਪੰਦਰਾਂ ਵੀਹ ਪਸ਼ੂਆਂ ਦੇ ਵਿੱਚ ਖੜੀ ਹੈ, ਤੇ ਜਾ ਕੇ ਆਪਾਂ ਇਕੱਲਾ ਪਸ਼ੂ ਬੰਨ੍ਹ ਦਿਆਂਗੇ ਉੱਥੇ ਮਿੱਤਰੋ ਦੋ ਕਿਲੋ, ਤਿੰਨ ਕਿਲੋ, ਚਾਰ ਕਿਲੋ ਤਾਈਂ ਵੀ ਉੱਡ ਜਾਂਦਾ, ਕਿਉਂਕਿ ਜੀ ਲਾਉਣਾ ਬਹੁਤ ਔਖਾ ਹੈ। ਪਰਿਵਾਰ ਦੇ ਵਿੱਚੋਂ ਜਾ ਕੇ ਇਕੱਲੇ ਘਰੇ ਰਹਿਣਾ ਪਸ਼ੂ ਨੂੰ ਬਹੁਤ ਔਖਾ ਲੱਗਦਾ। ਤਾਂ ਕਰਕੇ ਜਿਹੜਾ ਭਰਾ ਆਪਣੀ ਵੀਡੀਓ ਦੇਖ ਕੇ ਕੋਈ ਵੀ ਪਸ਼ੂ ਲੈਂਦਾ, ਅਗਲੇ ਸਾਲ ਤੱਕ ਮਿੱਤਰੋ ਉਹਦਾ ਇੰਤਜ਼ਾਰ ਜ਼ਰੂਰ ਕਰੋ। ਅਗਲੇ ਸਾਲ ਤੱਕ ਤੁਸੀਂ ਤੁਸੀਂ ਜ਼ਰੂਰ ਦੇਖੋ ਵੀ ਕਿੰਨਾ ਦੁੱਧ ਕੱਢਦੀ ਹੈ। ਜਿੰਨੀ ਆਪਾਂ ਗੱਲ ਕਰਦੇ ਹਾਂ, ਕਿਲੋ ਅੱਧਾ ਕਿਲੋ ਦਾ ਫਿਰ ਵੀ ਉੱਧਰ ਇੱਧਰ ਉੱਧਰ ਹੋ ਸਕਦਾ, ਕਿਉਂਕਿ ਜਿਹੜਾ ਪਸ਼ੂ ਪਾਲਕ ਵੀਰ ਹੁੰਦਾ ਕਈ ਵਾਰ ਕਿਲੋ ਅੱਧਾ ਕਿਲੋ ਦਾ ਝੂਠ ਬੋਲ ਦਿੰਦਾ। ਪਰ ਜੇ ਆਪਾਂ ਗੱਲ ਬਾਈ ਜਗਦੀਪ ਦੀ ਕਰਦੇ ਹਾਂ, ਬਾਈ ਕਹਿੰਦਾ ਵੀ ਕਿੰਨਾ ਕਿੰਨੇ ਕਿੰਨੇ ਲੀਟਰ ਵਾਲੀਆਂ ਹੁਣ ਮੱਝਾਂ ਤੁਹਾਡੇ ਕੋਲ ਸਾਰੀਆਂ?
ਡਾਕਟਰ ਸਾਹਿਬ, ਸਾਡੇ ਕੋਲ ਅਠਾਰਾਂ ਲੀਟਰ ਤੋਂ ਲੈ ਕੇ ਬਾਈ ਤੇਈ ਤੱਕ ਸਹੀ। ਸਾਡੇ ਕੋਲ ਵੱਧ ਤੋਂ ਵੱਧ ਜਿਹੜੀ ਮੱਝ ਖੜੀ ਹੈ ਜੀ, ਉਹ ਚੌਵੀ ਕਿੱਲੋ ਵਾਲੀ ਮੱਝ ਆਪਣੇ ਘਰੇ ਹੈ।
ਓਕੇ, ਅਠਾਰਾਂ ਕਿਲੋ ਕਿਲੋਆਂ 'ਚ ਲੀਟਰ ਤਾਂ ਮਤਲਬ ਘੱਟ ਹੁੰਦਾ ਹਨਾ।
ਅਠਾਰਾਂ ਕਿੱਲੋ ਤੋਂ ਲੈ ਕੇ, ਲੀਟਰਾਂ 'ਚ ਨਹੀਂ, ਕਿੱਲੋਆਂ ਤੋਂ। ਹਾਂਜੀ। ਹਾਂ, ਲੀਟਰ ਘੱਟ ਆਉਂਦੇ ਆ ਜੀ ਕਿੱਲੋਆਂ 'ਚ।
ਠੀਕ ਹੈ। ਹੁਣ ਆਪਾਂ ਗੱਲ ਕਰੀਏ ਵੀ ਇਹ ਮੱਝ ਦੀ ਤੀਜਾ ਸੂਆ ਸੂਣਾ ਤੇ ਕਿੰਨੇ ਕੁ ਦਿਨ ਜਿਹੜੇ ਬਾਕੀ ਨੇ?
ਹਾਂਜੀ। ਡਾਕਟਰ ਸਾਹਿਬ ਦੇ ਦਿਨ ਬਸ ਚਾਰ ਪੰਜ ਦਿਨ ਮਸਾਂ ਲਊਗੀ ਜੀ, ਤਿੰਨ ਤਰੀਕ ਨੂੰ ਦਿਨ ਪੂਰੇ ਇਹਦੇ।
ਤਿੰਨ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਕਿੰਨਾ ਇਹਨੇ ਦੁੱਧ ਕੱਢਿਆ ਬਸ ਇਹ?
ਡਾਕਟਰ ਸਾਹਿਬ, ਆਪਣੇ ਕੋਲੇ ਨੇ ਉੱਨੀ ਕਿੱਲੋ ਤੇ ਸੱਤ ਸੌ ਗ੍ਰਾਮ ਦੁੱਧ ਦਿੱਤਾ ਜੀ।
ਉੱਨੀ ਕਿਲੋ ਸੱਤ ਸੌ,
ਹਾਂਜੀ, ਪਰ ਆਪਾਂ ਜੇ ਆਪਾਂ ਜੀ ਇਹ ਤੁਹਾਡੀ ਵੀਡੀਓ ਦੇ ਮਾਧਿਅਮ ਰਾਹੀਂ ਨਾ ਤੇ ਆਪਾਂ ਕਿੱਲੋ ਦੁੱਧ ਘੱਟ ਦੱਸਣਾ ਜੀ।
ਮੰਨ ਲਾ ਆਪਾਂ ਅਠਾਰਾਂ ਹੀ ਕਹਿ ਦਈਏ।
ਆਪਾਂ ਸਾਢੇ ਅਠਾਰਾਂ ਕਿੱਲੋ ਦੁੱਧ ਕਹਿ ਕੇ ਦੇਣੀ ਹੈ ਜੀ ਮਾਲਕਾਂ ਨੂੰ, ਦੂਜੇ ਸੂਏ ਆਪਣੇ ਘਰੇ ਦਿੱਤਾ ਤੇ ਪਰ ਇਹ ਮੱਝ ਉਹਨਾਂ ਦੇ ਘਰੇ ਜਾ ਕੇ ਜਿਹੜੇ ਸਾਹ ਮੱਝ ਤਿਆਰ ਆ ਜੀ, ਅਗਲੇ ਸੇਵਾ ਕਰਨਗੇ, ਮੱਝ ਵੀਹ ਪਲੱਸ ਤੋਂ ਬਾਹਰ ਜਾਊ।
ਓਕੇ। ਤੇ ਪੂਸ ਕੰਨੀਓ ਲੈਂਦੀ ਆ, ਕਦੋਂ ਕੁ ਹੋਈ ਹੈ ਇਹ?
ਇਹ ਜੀ ਵੀਹ ਪੱਚੀ ਦਿਨ ਹੋ ਗਏ, ਮਤਲਬ ਇਹ ਨਾ ਪੂਛ ਤੇ ਪੈਰ ਰੱਖਤਾ ਸੀ, ਮੱਝ ਨਾਲ ਖੜੀ ਸੀਗੀ।
ਹਾਂ, ਕਿਉਂਕਿ ਮੌਸਮ ਸਿੱਲਾ ਚੱਲੀ ਜਾਂਦਾ ਹਨਾ।
ਹਾਂਜੀ ਤੇ ਹਾਂਜੀ, ਉਹ ਉਹਦਾ ਮੌਸਮ ਤੇ ਉਹ ਪੂਛ ਤੇ ਪੈਰ ਰੱਖਤਾ ਸੀ ਜੀ, ਤੇ ਉਹਦੇ ਨਾਲ ਫਿਰ ਇਹ ਲੰਡੀ ਹੋ ਗਈ ਜੀ। ਡਾਕਟਰ ਸਾਹਿਬ, ਜਦੋਂ ਝੋਟੀ ਤੁਸੀਂ ਨਹੀਂ ਤਾਂ ਕਿਆ ਬਾਤਾਂ ਸੀ।
ਹਾਂ, ਮੱਝ ਬਹੁਤ ਚੰਗੀ ਸੀ ਹਨਾ।
ਹਾਂਜੀ।
ਤੇ ਥਣ ਜ਼ਰੂਰ ਮਿੱਤਰੋ ਮੋਟਾ, ਪਰ ਦੁੱਧ ਵਾਲੀ ਮੱਝ ਹੈ। ਤੇ ਦੁੱਧ ਆਪਾਂ ਅਠਾਰਾਂ ਲੀਟਰ ਮੰਨ ਕੇ ਚੱਲਦੇ ਆ, ਬਾਈ ਤਾਂ ਸਾਢੇ ਉੱਨੀ ਕਹਿੰਦਾ, ਅਠਾਰਾਂ ਸਾਢੇ ਅਠਾਰਾਂ ਆਪਾਂ ਕਹਾਂਗੇ, ਕਿਉਂਕਿ ਆਪਾਂ ਫੇਰ ਕਹਿੰਦੇ ਆ ਵੀ ਇੱਕ ਗੱਲ ਕਈ ਭਰਾ ਕਹਿੰਦੇ ਨਾ ਕਮੈਂਟਾਂ ਦੇ ਵਿੱਚ ਵੀ ਚੈਨਲ ਵਾਲੇ ਆ ਜਿਹੜੇ ਰੇਟ ਕਹਾਉਂਦੇ ਆ।
ਹਾਂਜੀ। ਨਹੀਂ ਜੀ, ਕਹਾਉਂਦੇ ਨਹੀਂ, ਮੈਂ ਤਾਂ ਤੁਹਾਨੂੰ ਗੱਲ ਦੱਸਦਾ ਹੁਣ, ਕਹਾਉਣ ਦੀ ਗੱਲ ਨਹੀਂ, ਹੁਣ ਆਪਾਂ ਡਿਸਕਸ ਕਰਨ ਨੂੰ ਕਰਨਾ ਚਾਹੀਦਾ ਬੰਦੇ ਨੂੰ।
ਹਾਂਜੀ,
ਹੁਣ ਇਹਦੇ 'ਚ ਇਉਂ ਆ, ਮਤਲਬ ਤੁਸੀਂ ਕਹਾਉਂਦੇ ਹੋ ਤਾਂ ਲੋ- ਲੋਕ ਜਾਣ ਬੁੱਝ ਕੇ ਕਹਿੰਦੇ ਕਿਸੇ ਬੰਦੇ ਤੇ ਜਾਣ ਬੁੱਝ ਕੇ ਅਗਲਾ ਪੁਆਇੰਟ ਕਰਦਾ ਹੁੰਦਾ ਵਾ, ਕਮੈਂਟ ਕਰੀ ਜਾਂਦੇ ਲੋਕ ਬੈਠੇ ਵਿਹਲੇ ਵਿਹਲੇ ਬੰਦੇ ਦਾ ਕੰਮ ਹੁੰਦਾ ਜੀ।
ਠੀਕ ਹੈ,
ਮੇਨ ਗੱਲ ਇਹ ਆ, ਜੇ ਹੁਣ ਤੁਸੀਂ ਰੇਟ ਮੈਨੂੰ ਵੀ ਪਤਾ, ਹੁਣ ਅੱਜ ਜਿਹੜੇ ਸਾਨੂੰ ਜੇ ਤੁਸੀਂ ਸਗੋਂ ਦਸ ਪੰਦਰਾਂ ਹਜ਼ਾਰ ਰੁਪਈਆ ਪਸ਼ੂ ਦਾ ਰੇਟ ਸਾਨੂੰ ਘੱਟ ਕਿਹਾ ਮੰਗੋ, ਹਾਂ, ਹੜ੍ਹ ਕਰਕੇ ਇੱਕ ਤੁਸੀਂ ਕਿਹਾ ਬਸ ਹੁਣ ਤੁਸੀਂ ਹੜ੍ਹਾਂ ਦਾ ਵੇਰਵਾ ਦੇਤਾ ਤੇ ਇੱਕ ਤੁਸੀਂ ਕਿਹਾ ਟਾਈਮ ਹੁੰਦਾ ਵਾ ਕਿਸੇ ਗੱਲ ਦਾ, ਉਸ ਗੱਲ ਕਰਕੇ ਆਪਾਂ ਤੁਹਾਡੇ ਕਹਿਣ ਦਾ ਕਿ ਵੀਹ ਵੀਹ ਹਜ਼ਾਰ ਰੁਪਈਆ ਪਸ਼ੂਆਂ ਦਾ ਘੱਟ ਘੱਟ ਕਰੇ।
ਕਿਉਂਕਿ ਇੱਕ ਤਾਂ ਹੜ੍ਹ ਆਏ ਵੇ ਆ, ਸੂਆ ਪਿਆ ਵਾ, ਘੱਟ ਕਰਿਆ।
ਉਹ ਵੀ ਤੁਹਾਡੇ ਉਹਦਾ ਕਹਿਣ ਦੀਆਂ ਗੱਲਾਂ ਹੀ, ਅਗਲਾ ਜੋ ਮਰਜ਼ੀ ਮੂੰਹ ਦੀ ਭਕਾਈ ਕਰੀ ਜਾਵੇ।
ਠੀਕ ਹੈ,
ਇਹ ਤਾਂ ਹੁਣ ਤੁਸੀਂ ਇੱਥੇ ਡੇਢ ਸੌ ਕਿਲੋਮੀਟਰ ਬੈਠੇ ਆ, ਚੈਨਲ ਵਾਲੇ ਹੋਰ ਬਹੁਤ ਜ਼ਿਆਦੇ ਆ, ਅਸੀਂ ਹੋਰ ਨੂੰ ਵੀ ਸੱਦ ਸਕਦੇ।
ਓਕੇ, ਠੀਕ ਆ, ਠੀਕ ਹੈ ਜੀ।
ਪਰ ਮੇਨ ਗੱਲ ਤੁਸੀਂ ਸੱਚਾਈ ਤੇ ਖੜ੍ਹੇ ਹੋ। ਮੈਂ ਵੀ ਜਦੋਂ ਲਿਆ ਸੀ ਜੀ, ਮਤਲਬ ਉਦੋਂ ਕਿਸੇ ਪੈਸੇ ਪਸ਼ੂ ਹਰ ਕੋਈ ਅੱਜ ਕੱਲ੍ਹ ਲੈਣਾ ਸੌਖੀ ਗੱਲ ਨਹੀਂ ਹੈਗੀ। ਡੇਢ ਦੋ ਦੋ ਲੱਖ ਦੀਆਂ ਮੱਝਾਂ ਹੋਈਆਂ ਪਈਆਂ ਵਾ, ਹਰੇਕ ਕਿਸਾਨ ਜ਼ਿਮੀਂਦਾਰ ਨੇ ਪੈਸੇ ਫੜ ਫੜਾ ਕੇ ਲਾਉਣੇ ਹੁੰਦੇ ਆ, ਤੇ ਆਪਾਂ ਕਿਸੇ ਬੰਦੇ ਨਾਲ ਧੱਕਾ ਕਰਨ ਵਾਲਾ ਕੰਮ ਨਹੀਂ ਆਪਾਂ ਡਾਕਟਰ ਸਾਹਿਬ ਕਰਨਾ, ਜੈਨੂਅਲ ਜੀ ਗੱਲ ਕਰਨੀ ਆਪਾਂ।
ਹਾਂਜੀ, ਓਕੇ, ਚਲੋ ਇਹਨੇ ਸਾਢੇ ਉੱਨੀ ਲੀਟਰ ਦਿੱਤਾ।
ਸਾਢੇ ਉੱਨੀ ਕਿਲੋ ਤੋਂ ਦਿੱਤਾ ਜੀ, ਪਰ ਆਪਾਂ ਸਾਢੇ ਅਠਾਰਾਂ ਕਹਿ ਕੇ ਦੇਣੀ ਹੈ।
ਓਕੇ, ਤੇ ਦੂਜੇ ਨੰਬਰ ਤੇ ਇਹ ਕਿਹੜੇ ਸਿਮਣ ਤੋਂ ਗੱਭਣ ਹੈ?
ਇਹ ਦਰੋਨਾ ਬੁੱਲ ਤੋਂ ਗੱਭਣ ਆ ਜੀ, ਏ ਬੀ ਸੀ ਵੀਰਾਂ ਵਾਲੀ ਦਾ ਦਰੋਨਾ ਬੁੱਲ ਆ, ਤੇ ਉਹਦੇ ਤੋਂ ਇਹ ਗੱਭਣ ਆ।
ਠੀਕ ਹੈ ਜੀ,
ਇੱਕ ਗੱਲ ਹੋਰ ਆ, ਤੁਹਾਡੇ ਚੈਨਲ ਰਾਹੀਂ ਮੈਂ ਗੱਲ ਕਹਿਣੀ ਚਾਹੁੰਦਾ, ਮੰਨ ਕੇ ਚੱਲੋ ਆਪਣੀਆਂ ਦੋਵੇਂ ਮੱਝਾਂ ਹੀ ਤੀਜੇ ਹਫ਼ਤੇ ਗੱਭਣ ਆ, ਤੇ ਪਰ ਇਹ ਦੋਵੇਂ ਮੱਝਾਂ ਕੱਟੀਆਂ ਦਿੰਦੀਆਂ।
ਆ ਠੀਕ ਹੈ, ਠੀਕ ਹੈ,
ਜੇ ਕਿਸੇ ਵੀਰ ਪਰ ਵੀਰ ਨੇ ਜਿਹਦੇ ਕੋਲ ਵੀ ਜਾਣਗੇ, ਜੇ ਉਹ ਨਹੀਂ ਰੱਖਣੀ ਚਾਹੁੰਦਾ, ਤੀਹ ਹਜ਼ਾਰ ਰੁਪਈਆ ਮੇਰੇ ਤੋਂ ਕੱਟੀ ਦਾ ਲੈ ਲੈਣ, ਤਿੰਨ ਚਾਰ ਮਹੀਨੇ ਦੀ ਕਰਕੇ ਮੈਨੂੰ ਦੇ ਦੇਣ, ਤੇ ਉਹ ਮੇਰੇ ਤੋਂ ਆਪਦੇ ਪੈਸੇ ਤੀਹ ਹਜ਼ਾਰ ਰੁਪਈਆ ਇੱਕ ਕੱਟੀ ਦਾ।
ਵੀ ਤਿੰਨ ਚਾਰ ਮਹੀਨਿਆਂ ਦੀ ਕਰਕੇ।
ਮੈਂ ਇਹ ਦਰੋਨਾ ਤੋਂ ਆ ਜੀ।
ਇਹ ਦਰੋਨਾ ਤੋਂ
ਇਹ ਜਿਹੜੀ ਮੱਝ ਹੈਗੀ ਆ, ਇਹ ਹੈਗੀ ਅਭਿਮਨਿਊ ਬੁੱਲ।
ਆਬੇ ਮੈਨੂੰ ਬੋਲੋ ਤੋਂ।
ਹਾਂਜੀ,
ਠੀਕ ਹੈ, ਇਹਨੇ ਕਿੰਨਾ ਕੱਢਿਆ ਦੁੱਧ ਜੀ?
ਇਹਨੇ ਜੀ ਆਪਣੇ ਘਰੇ ਦਿੱਤਾ ਜੀ ਸਾਢੇ ਸੋਲਾਂ ਕਿੱਲੋ, ਸੋਲਾਂ, ਤੁਸੀਂ ਸੋਲਾਂ ਮੰਨ ਕੇ ਚੱਲੋ ਜੀ, ਆਪਾਂ ਸੋਲਾਂ ਕਹਿ ਕੇ ਦੇਣੀ।
ਸਾਢੇ ਸੋਲਾਂ। ਓਕੇ, ਠੀਕ ਹੈ, ਓਕੇ। ਤੀਜਾ ਸੂਆ ਸੂਣਾ, ਕਿੰਨੇ ਚਿਰ ਦੀ ਕੱਚੀ ਹੈ ਇਹ?
ਹਾਂਜੀ, ਤੀਜਾ ਸੂਆ ਜੀ। ਇਹ ਜੀ ਇਹਦੇ ਦਿਨ ਚੌਦਾਂ ਤਰੀਕ ਨੂੰ ਇਹਦੇ ਦਿਨ ਪੂਰੇ ਆ ਜੀ।
ਓਕੇ, ਕਰਿਓ ਜੀ ਮਾੜਾ ਲੇਵਾ ਦਿਖਾ ਦਈਏ। ਹਜੇ ਮਿੱਤਰੋ ਲੇਵਾ ਰਸਕਾਉਣਾ ਸ਼ੁਰੂ ਹੀ ਕੀਤਾ ਤੇ ਜਿੱਦੇ ਨੂੰ ਇਹਨੇ ਭਰਨਾ ਉਹਦੇ ਤੁਸੀਂ ਆਪ ਹੀ ਕਹੋਗੇ। ਜਿਹੜਾ ਭਰਾ ਲੈ ਕੇ ਜਾਂਦਾ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸਿਓ। ਤੇ ਦੂਜੀ ਗੱਲ ਕਰਦੇ ਆਂ ਵੀ ਅਭਿਮਨਿਊ ਤੋਂ ਗੱਭਣ ਹੈ, ਸਾਢੇ ਸੋਲਾਂ ਲੀਟਰ ਦੁੱਧ ਦਿੱਤਾ, ਤੀਜੇ ਸੂਏ ਸੂਣਾ।
ਹਾਂਜੀ ਹਾਂਜੀ ਹਾਂਜੀ।
ਇਹ ਕਿਹੜੀ ਜਗ੍ਹਾ ਤੋਂ ਆਈਆਂ ਵੀ ਇਹ?
ਇਹ ਜੀ ਇੱਕ ਤਾਂ ਇਹ ਆਈ ਆ ਸਿੰਘਵਾ ਖਾਸ ਤੋਂ।
ਠੀਕ ਹੈ, ਠੀਕ ਹੈ, ਹਿਸਾਰ ਤੋਂ।
ਹਾਂਜੀ, ਇਹ ਇਹ ਆਈ ਹੈ ਹਿਸਾਰ ਤੋਂ ਜੀ, ਇਹ ਹਿਸਾਰ ਤੋਂ ਆਈ ਆ, ਇਹ ਸਿੰਘਵਾ ਖਾਸ ਤੋਂ।
ਠੀਕ ਹੈ, ਹੁਣ ਤੀਜੀ ਗੱਲ ਕਰਦੇ ਹਾਂ ਝੋਟੀ ਹੈ ਨਾ, ਇਹ ਸੱਜਰ ਹੈ,
ਹਾਂਜੀ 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 ਸਰ, ਇੱਕ ਹਫ਼ਤਾ ਹੋ ਗਿਆ ਸੂਈ ਨੂੰ, ਸੱਤ ਦਿਨ ਹੋ ਗਿਆ ਜੀ।
ਸੱਤ ਦਿਨ ਹੋ ਗਏ ਸੂਈ ਨੂੰ।
ਹਾਂਜੀ, ਇਹ ਜੀ ਸਮਰਾਟ ਥੇ ਮੁਕੇਰੀਆਂ ਦੀ ਹੈ ਜੀ, ਮੱਕੇ।
ਇਹ ਕਿਹੜੇ ਸਿਮਣ ਦੀ ਆ? ਸਮਰਾਟ ਤੇ ਮੁਕੇਰੀਆਂ।
ਹਾਂਜੀ
ਦੋਸਤੋ ਇਹ ਸਿਮਣ ਆਪਾਂ ਆਪਣੀ ਝੋਟੀ ਦੇ ਵੀ ਆਪਾਂ ਲਾਇਆ ਵਾ ਤੇ ਉਹ ਵੀ ਮਿੱਤਰੋ ਚੰਗੇ ਸਿਮਣ ਦੀ ਆ, ਉਹਦਾ ਵੀ ਆਪਾਂ ਮੂਹਰੇ ਰਿਕਾਰਡ ਦੇਖਾਂਗੇ ਵੀ ਧੀ ਮਾਂ ਦਾ ਰਿਕਾਰਡ ਹੈਗਾ ਸੀ ਉਹਦਾ ਉੱਨੀ ਲੀਟਰ ਤੇ ਗਾਹਾਂ ਉਹ ਕਿੰਨਾ ਕੱਢੂਗੀ, ਗਾਹਾਂ ਉਹਦੀ ਜਿਹੜੀ ਸਮਰਾਟ ਮੁਕੇਰੀਆਂ ਵਾਲੀ ਆ ਉਹ ਕਿੰਨਾ ਕੱਢੂਗੀ। ਕਿਉਂਕਿ ਗੱਲ ਕੀ ਕਰਦੇ ਆ ਵੀ ਸਮਰਾਟ ਮੁਕੇਰੀਆਂ ਵਾਲਾ ਜਿਹੜਾ ਸਾਹਣ ਆ ਮਿੱਤਰੋ ਅਠਾਰਾਂ ਉੱਨੀ ਮੇਲੇ ਮਿੱਤਰੋ ਲਗਾਤਾਰ ਜਿੱਤਿਆ ਵਾ। ਤੇ ਜੇ ਆਪਾਂ ਗੱਲ ਕਰਦੇ ਆ ਮਗਰਲੇ ਪਾਸੋਂ ਮਿੱਤਰੋ ਇਹ ਇੱਕ ਥਣ ਤਿਲ ਹੈ, ਮੋਰੀ ਹੈ ਨਹੀਂ ਬਾਈ ਕਹਿੰਦਾ, ਤੇ ਥਣ ਪਸਮਾ ਵਧੀਆ ਕਰਦੀ ਆ।
ਹਾਂ, ਜਮਾਂਦਰੂ ਤਿਲ ਹੈ ਜੀ, ਪਸਮਾ ਮੋਟਾ ਥਣ ਕਰਦੀ ਹੈ ਜੀ, ਵੱਡਾ ਵੱਡਾ ਥਣ ਕਰੂਗੀ।
ਠੀਕ ਹੈ, ਥਣ ਸੋਹਣਾ ਕਰਦੀ ਆ ਜਦੋਂ ਮਿੱਤਰੋ ਇਹ ਪਸਮਾਸ ਦੇ ਵਿੱਚ ਹੁੰਦੀ ਹੈ।
ਹਾਂਜੀ,
ਤੇ ਦੁੱਧ ਕਿੰਨਾ ਹੋਵੇ ਇਹਦੇ?
ਅੱਜ ਨੌ ਕਿਲੋ ਦੁੱਧ ਰੈਡੀ ਹੈ ਜੀ ਇਸ ਟਾਈਮ, ਤਿਆਰ ਹੈ ਜੀ।
ਨੌ ਕਿੱਲੋ ਦੁੱਧ ਤਿਆਰ ਹੈ, ਪਹਿਲਾ ਸੂਆ, ਨੌ ਕਿੱਲੋ ਦੁੱਧ ਤਿਆਰ ਆ, ਸੱਤ ਦਿਨ ਹੋ ਗਏ ਸੂਈ ਨੂੰ।
ਹਾਂਜੀ, ਸੱਤ ਦਿਨ ਹੋ ਗਏ ਸੂਈ ਨੂੰ। ਮਗਰ ਕੱਟਾ ਜੀ, ਐਮ ਇਕਵੰਜਾ ਦਾ ਕੱਟਾ ਜੀ।
ਮੈਂ ਕਿਹੜੇ ਸਿਮਣ ਦਾ? ਚਲੋ ਇਹਨੂੰ ਪਹਿਲਾਂ ਤੋਰ ਕੇ ਫਿਰ ਆਪਾਂ ਉਹਨੂੰ ਵੀ ਉੱਥੇ ਮੈਂ ਮੁੜਦਾ ਦਿਖਾ ਦੂੰ।
ਠੀਕ ਹੈ ਜੀ।
ਤੇ ਵੀਡੀਓ ਕਾਫੀ ਮਿੱਤਰੋ ਲੰਮੀ ਬਣ ਜਾਣੀ ਆ, ਜਾਣਕਾਰੀ ਵਾਲੀ ਵੀਡੀਓ ਹੈ ਤੇ ਚੰਗੇ ਪਸ਼ੂ ਬਾਈ ਰੱਖਦਾ। ਕਾਰਨ ਕੀ ਆ ਫੇਰ ਆਪਾਂ ਤੁਹਾਨੂੰ ਦੱਸਦੇ ਵੇਚਣ ਦਾ, ਲੇਬਰ ਦੀ ਘਾਟ, ਕਿਉਂਕਿ ਜਿਹੜੇ ਇਹ ਕਿੱਤੇ ਆ ਮਿੱਤਰੋ ਲੇਬਰ ਦੇ ਹਿਸਾਬ ਦੇ ਨਾਲ ਹੀ ਚੱਲਦੇ ਨੇ। ਵੀਡੀਓ ਅਸੀਂ ਗਿਆਰਾਂ ਕੁ ਵਜੇ, ਦਸ ਗਿਆਰਾਂ ਵਜੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਕੋਈ ਅੱਖਰ ਨਹੀਂ ਲਾਇਆ, ਨੈਚੁਰਲ ਲੇਵੇ ਦੇ ਵਿੱਚ ਆਪਾਂ ਵੀਡੀਓ ਬਣਾ ਰਹੇ ਹਾਂ। ਸ਼ਾਮ ਨੂੰ ਜਦੋਂ ਤੁਸੀਂ ਮਿੱਤਰੋ ਚੋਣ ਆਉਂਗੇ, ਉਦੋਂ ਇਹਦਾ ਆਪੇ ਦੱਸੂ। ਤੇ ਦੂਜੀ ਗੱਲ, ਜਿਵੇਂ ਸਮਰਾਟ ਮੁਕੇਰੀਆਂ ਦੇ ਸਿਮਣ ਦੀ ਝੋਟੀ ਹੈ ਤੇ ਮਾਂ ਦਾ ਰਿਕਾਰਡ ਵੀ ਬਾਈ ਕਹਿੰਦਾ ਬਹੁਤ ਚੰਗਾ। ਮਾਂ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ ਵੀ ਮਾਂ ਨੇ, ਠੀਕ ਹੈ, ਮਾਂ ਸੂਆ ਮਾਂ ਦਾ ਕਿਹੜਾ ਹੋਊ?
ਹਾਂਜੀ ਡਾਕਟਰ ਸਾਹਿਬ, ਮਾਂ ਇਹਦੀ ਖੜੀ ਜੀ। ਮਾਂ ਹੁਣ ਜੀ ਇਹ ਚੌਥੇ ਹਫ਼ਤੇ ਗੱਭਣ ਹੈ ਜੀ।
ਠੀਕ ਹੈ, ਹੁਣ ਕਿਹੜੇ ਸਿਮਣ ਤੋਂ ਗੱਭਣਾ ਹੈ?
ਇਹ ਜੀ ਇਹ ਭੀਸ਼ਮਾ ਤੋਂ ਗੱਭਣ ਹੈ ਜੀ, ਇਹ ਵੀ ਸੀ।
ਭੀਸਮਾ ਤੋਂ।
ਹਾਂਜੀ, ਇਹ ਜੀ ਸਾਢੇ ਬਾਈ ਕਿਲੋ ਤੋਂ ਦਿੱਤਾ ਨੇ ਆਪਣੇ ਕੋਲ।
ਇਹਦਾ ਕੀ ਰਿਕਾਰਡ ਰਿਹਾ ਸਹੀ? ਠੀਕ ਹੈ, ਜਿਵੇਂ ਹੁਣ ਤੁਹਾਡੇ ਕੋਲ ਇੰਨੇ ਦੁੱਧ ਵਾਲੇ ਸੀ, ਕੋਈ ਮੇਲਾ ਮੁੱਲਾ ਨਹੀਂ ਦਿਖਾਇਆ?
ਡਾਕਟਰ ਸਾਹਿਬ, ਮੇਲਾ ਤਾਂ ਨਹੀਂ ਵਿਖਾਇਆ, ਘਰ ਘਰ ਦੇ ਵਿੱਚ ਕੰਮਕਾਰ ਹੀ ਬਹੁਤ ਜ਼ਿਆਦੇ ਆ, ਉਸ ਗੱਲ ਕਰਕੇ ਬਸ ਨਹੀਂ ਸੂਤ ਆਇਆ ਜੀ ਕੰਮ।
ਓਕੇ, ਠੀਕ ਹੈ। ਮਾਂ ਦਾ ਮਿੱਤਰੋ ਸਾਢੇ ਬਾਈ, ਸਮਰਾਟ ਮੁਕੇਰੀਆਂ ਦੀ ਝੋਟੀ ਹੈ। ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਮਿੱਤਰੋ, ਅਗਲੇ ਸਾਲ ਨੂੰ ਉਹਨੇ ਰਿਕਾਰਡ ਤੋੜਨੇ ਆ। ਤੇ ਕੁਦਰਤੀ ਜਿਹੜੀ ਉਹ ਤਿਲ ਹੈ, ਥਣ ਦੇ ਵਿੱਚ ਮੇਰੂ ਨਹੀਂ, ਤੇ ਫੇਰ ਵੀ ਮਿੱਤਰੋ ਉਹ ਬੱਚੇ ਬੁੱਚੇ ਲੈਣ ਤੋਂ ਗਾਹਾਂ ਬਹੁਤ ਚੰਗੀ ਨਿਖਰੂਗੀ। ਰੇਟ ਫਿਰ ਕੀ ਕਰਤਾ ਜੀ ਇਹਦਾ ਆਪਾਂ?
ਡਾਕਟਰ ਸਾਹਿਬ, ਰੇਟ ਇਹਦਾ ਮਤਲਬ ਇੱਕ ਲੱਖ ਪੰਜ ਹਜ਼ਾਰ ਰੁਪਈਆ ਜੀ।
ਇੱਕ ਪੰਜ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ, ਇੱਕ ਪੰਜ ਮਿੱਤਰੋ ਮੁੱਲ ਹੈ। ਇੱਕ ਲੱਖ 'ਚ ਮਿੱਤਰੋ ਜਾ ਕੇ ਝੋਟੀ ਤਿਆਰ ਹੁੰਦੀ ਹੈ ਘੱਟੋ ਘੱਟ। ਠੀਕ ਹੈ, ਇੱਕ ਲੱਖ ਹੀ ਮੁੱਲ ਹੈ, ਇੱਕ ਲੱਖ ਪੰਜ ਹਜ਼ਾਰ ਹੈ। ਐਂ ਸਮਝੋ ਵੀ ਮਾਲ ਮੁੱਲ ਹੀ ਦੇ ਰਿਹਾ ਬਾਈ। ਤੇ ਦੂਜੇ ਨੰਬਰ ਤੇ ਇਹਦਾ, ਇਹਨੂੰ ਵੀ ਤੋਰ ਕੇ ਦਿਖਾ ਦਿਓ। ਤੀਜਾ ਸੂਆ ਸੂਣਾ ਤੇ ਦੁੱਧ ਬਾਈ ਕਹਿੰਦਾ ਵੀ ਸੋਲਾਂ ਸਾਢੇ ਸੋਲਾਂ ਲੀਟਰ ਕੱਢਿਆ।
ਸਾਢੇ ਸੋਲਾਂ ਕਿਲੋ ਜੀ, ਕਿਲੋ ਲੀਟਰ ਨਹੀਂ ਜੀ।
ਸਾਢੇ ਸੋਲਾਂ ਕਿੱਲੋ, ਆਪਾਂ ਲੀਟਰ 'ਚ ਨਹੀਂ ਕਹਿੰਦੇ, ਲੀਟਰਾਂ ਦਾ ਤਾਂ ਕਿੱਲੋ ਡੇਢ ਕਿੱਲੋ ਦਾ ਫਰਕ ਪੈ ਜਾਂਦਾ ਸੋਲਾਂ ਮਗਰ। ਤੇ ਸਰੀਰ ਪੱਖੋਂ ਚੰਗੀ ਸਮੀ ਵੀ ਹੈ, ਥਣਲੇ ਵੀ ਦੀ ਪੂਰੀ ਸਾਫ਼ ਹੈ ਤੇ ਸਿੰਗ ਗੋਲ ਹੈ, ਵਜਨ ਚੰਗਾ। ਹਜੇ ਵੀਹ ਪੱਚੀ ਦਿਨਾਂ ਦੀ ਮਿੱਤਰੋ ਮੇਰਾ ਅੰਦਾਜ਼ਾ ਵੀ ਕੱਚੀ ਹੈ। ਕਿੰਨੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ?
ਡਾਕਟਰ ਸਾਹਿਬ, ਇਹਦੇ ਤੇਰਾਂ ਤਰੀਕ ਨੂੰ ਦਿਨ ਪੂਰੇ ਆ ਜੀ, ਤੇਰਾਂ ਤਰੀਕ ਨੂੰ।
ਤੇਰਾਂ ਤਰੀਕ ਨੂੰ।
ਅੱਜ ਮੰਨ ਕੇ ਚੱਲੋ ਜੀ ਚੌਦਾਂ ਦਿਨ ਮਤਲਬ ਰਹਿ ਗਏ ਇਹਦੇ।
ਚੌਦਾਂ ਉਹ ਪੰਜ ਸੱਤ ਉੱਤੇ, ਮਤਲਬ ਵੀਹ ਦਿਨ ਲੈਂਦੀ ਆ।
ਹਾਂਜੀ, ਹਾਂ, ਮੰਨ ਕੇ ਚੱਲੋ ਤੁਸੀਂ ਵੀਹ,
ਜਿਹੜਾ ਭਰਾ ਲੈ ਕੇ ਜਾਂਦਾ ਜੀ ਗੱਟਾ ਦੋ ਗੱਟੇ ਮੰਨ ਲਾ ਟ੍ਰਾਂਜੈਕਸ਼ਨ ਦੀ ਖਵਾ ਕੇ ਮਿੱਤਰੋ ਇਹਨੂੰ ਜ਼ਰੂਰ ਖਵਾਏ। ਜਿਹੜਾ ਭਰਾ ਲੈ ਕੇ ਜਾਂਦਾ ਘੱਟੋ ਘੱਟ ਮਿੱਤਰੋ ਦੋ ਗੱਟੇ ਖਵਾਉਣੇ।
ਪਰ ਉਹ ਯਾਦ ਕਰੂਗਾ ਜੀ, ਮਤਲਬ ਕੋਈ ਕਿਸੇ ਘਰੋਂ ਮੱਝ ਆਈ ਹੈ।
ਹਾਂਜੀ, ਠੀਕ ਹੈ,
ਹਾਂ, ਮਤਲਬ ਆਪਾਂ ਕੋਈ ਡਾਕਟਰ ਸਾਹਿਬ ਤੁਹਾਡੇ ਚੈਨਲ ਰਾਹੀਂ ਆਪਾਂ ਕੋਈ ਕਿਸੇ ਨੂੰ ਝੂਠ ਮਾਰ ਕੇ ਚੀਜ਼ ਨਹੀਂ ਦੇਣੀ। ਜੈਨੂਅਨ ਗੱਲ ਕੀਤੀ ਹੈ, ਜੈਨੂਅਨ ਹੀ ਆਪਾਂ ਰੇਟ ਕਰਨੇ ਆ, ਜੈਨੂਅਨ ਹੀ ਮੰਗੇ, ਅਗਲਾ ਵੀ ਕਹੇ ਠੀਕ ਆ।
ਓਕੇ।
ਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਸਾਨਾਂ ਕੋਲੇ ਪੈਸਾ ਕਿਤੇ ਕਿੰਨਾ ਕਿ ਫੜ ਫੜਾ ਕੇ ਲੋਕਾਂ ਤੋਂ, ਆੜਤ ਤੋਂ ਲਿਆ ਕੇ ਕੋਈ ਨਵਾਂ ਬੰਦਾ ਕਾਰੋਬਾਰ ਕਰਦਾ, ਤੇ ਆਪਾਂ ਕਿਸੇ ਬੰਦੇ ਨਾਲ ਧੱਕਾ ਨਹੀਂ ਕਰਨਾ ਚਾਹੁੰਦੇ।
ਬਹੁਤ ਔਖਾ, ਬਹੁਤ ਔਖਾ, ਬਹੁਤ ਔਖਾ ਹੋ ਗਿਆ। ਹਾਂਜੀ, ਚਲੋ ਇਹਦਾ ਮਜਬੂਰੀ ਬਣ ਗਈ ਛੱਡਣ ਦੀ।
ਹਾਂਜੀ, ਬਸ ਮੇਰਾ ਮੇਨ ਜੀ ਮਤਲਬ ਆਪਣੇ ਪਿੰਡ ਤੋਂ ਆਣ ਕੇ ਵੀ ਅਗਲਾ ਪੁੱਛ ਸਕਦਾ ਵਾ।
ਠੀਕ ਹੈ,
ਮੇਨ ਕਾਰਨ ਇਹ ਆ ਬਸ ਲੇਬਰ ਪ੍ਰੋਬਲਮ।
ਠੀਕ ਹੈ। ਮੰਨ ਲਾ ਵੀ ਤੁਸੀਂ ਦੁੱਧ ਸੇਲ ਕਰਦੇ ਸੀ,
ਮੈਂ ਜੀ ਤਲਵੰਡੀ ਭਾਈ ਸੇਲ ਕਰਦਾ ਸੀ, ਪੈਂਹਠ ਰੁਪਏ ਦੁੱਧ ਜਾਂਦਾ ਸੀਗਾ ਘਰਾਂ 'ਚ ਆਉਂਦਾ ਜੀ।
ਠੀਕ ਹੈ, ਘਰਾਂ 'ਚ ਪਾਉਂਦੇ ਸੀ।
ਇਸ ਕਾਰੋਬਾਰ ਨਾਲ ਬਹੁਤ ਵਧੀਆ ਕਾਰੋਬਾਰ ਹੈ ਜੀ। ਕੋਈ ਕਿਸੇ ਜ਼ਿਮੀਂਦਾਰ ਕੋਲ ਅਠਾਰਾਂ ਵੀਹ ਕਿੱਲੇ ਜ਼ਮੀਨ ਹੋਵੇ ਤੇ ਪੰਦਰਾਂ ਸੋਲਾਂ ਮੱਝਾਂ ਹੋਣ ਤੇ ਉਹਦੀ ਜ਼ਮੀਨ ਦਾ ਕੰਪਰੋਮਾਈਜ਼ ਹੁੰਦਾ ਵਾ, ਮੁਕਾਬਲਾ ਕਰਦੀਆਂ ਮੱਝਾਂ।
ਠੀਕ ਹੈ, ਮੰਨ ਲਾ ਵੀ ਨਾਮ ਵਾਲਾ ਦਸ ਬਾਰਾਂ ਲੱਖ ਰੁਪਈਆ
ਹਾਂਜੀ, ਦਸ ਬਾਰਾਂ ਲੱਖ ਰੁਪਏ ਮੰਨ ਕੇ ਚੱਲੋ ਤੁਸੀਂ ਸਾਲ ਦਾ ਇਨਕਮ ਹੈਗੀ ਹੈ।
ਹੈਗੀ ਆ।
ਹਾਂਜੀ
ਓਕੇ, ਚਲੋ ਉਦੋਂ ਗਾਹਾਂ ਮਿੱਤਰੋ ਤੁਹਾਡੀ ਸਾਂਭ ਸੰਭਾਲ ਆ ਜਾਂਦੀ ਆ, ਖਰਚੇ ਆ ਜਾਂਦੇ ਆ, ਕਿਉਂਕਿ ਐਂ ਤਾਂ ਹੈ ਨਹੀਂ ਵੀ ਲਿਆ ਕੇ ਤੁਸੀਂ ਬੰਨ੍ਹ ਦਿਓਗੇ ਤਾਂ ਪੰਦਰਾਂ ਲੱਖ ਕਮਾ ਲਓਗੇ, ਉਹਦੇ 'ਚ ਕੁਛ ਨਾ ਕੁਛ ਖਰਚੇ ਵੀ ਆਉਣਗੇ। ਦੂਜੀ ਗੱਲ, ਜੇ ਤੁਹਾਡੇ ਕੋਲੇ ਪਸ਼ੂ ਚੰਗਾ ਤਾਂ ਕਮਾਈ ਆ, ਜੇ ਤੁਸੀਂ ਬਾਰਾਂ ਤੇਰਾਂ ਵਾਲੇ ਲੈਂਦੇ ਹੋ ਮਿੱਤਰੋ ਫਿਰ ਤਾਂ ਤੁਹਾਡਾ ਇਕੱਲੀ ਫੀਡ ਹੀ ਪੂਰੀ ਹੋਊ, ਜਿਹੜਾ ਚਾਰ ਕਿੱਲੋ ਦੁੱਧ ਬਚੂਗਾ ਉਹ ਤੁਸੀਂ ਖੁਦ ਪੀ ਜਾਓਗੇ। ਘੱਟੋ ਘੱਟ ਪੰਦਰਾਂ ਲੀਟਰ ਤੋਂ ਮਿੱਤਰੋ ਸਟਾਰਟ ਕਰੋ, ਸਿੰਗ ਟੁੱਟੇ ਵਾਲੀ ਲੈ ਲਓ, ਪੂਸ ਲੰਡੀ ਵਾਲੀ ਲੈ ਲਓ, ਪਰ ਦੁੱਧ ਵਾਲੀ ਮਿੱਤਰੋ ਮੱਝ ਜ਼ਰੂਰ ਲਓ, ਜਿਹੜਾ ਕੋਈ ਨਵਾਂ ਭਰਾ ਕੰਮ ਕਰਨਾ ਚਾਹੁੰਦਾ। ਕਿਉਂਕਿ ਮੇਰੀ ਵੀਡੀਓ ਦੇਖ ਕੇ ਕਾਫੀ ਜਿਹੜੇ ਦੋਸਤ ਮਿੱਤਰ ਛੋਟੇ ਦੇਸ਼ਾਂ ਦੇ ਵਿੱਚੋਂ ਆ ਕੇ ਵਾਪਸ ਰੁਜ਼ਗਾਰ ਕਰਨਾ ਚਾਹੁੰਦੇ ਆ, ਪਰ ਆਪਾਂ ਉਹਨਾਂ ਨੂੰ ਪਹਿਲਾਂ ਹੀ ਜਾਣਕਾਰੀ ਦਿੱਤੀ ਆ ਵੀ ਇਹ ਨਾ ਕਹੋ ਵੀ ਕਰੋੜਾਂ ਰੁਪਈਏ ਕਮਾਈ ਆ, ਕਮਾਈ ਹੈਗੀ ਆ, ਚੰਗਾ ਦੁੱਧ ਵਾਲਾ ਪਸ਼ੂ ਰੱਖੋਗੇ ਤਾਂ ਕਮਾਈ ਆ। ਜੇ ਤੁਸੀਂ ਕਹੋਗੇ ਵੀ ਆਪਾਂ ਸੋਹਣੀ ਲੈ ਲਈ, ਕੁੰਡੀ ਲੈ ਲਈ, ਵੱਡੇ ਕੱਦ ਕਾਠ ਵਾਲੀ ਲੈ ਲਈ ਮਿੱਤਰੋ, ਪਹਿਲੇ ਦੂਜੇ ਸੂਏ ਲੈ ਲਈ, ਤਾਂ ਮਿੱਤਰੋ ਇਹ ਕੰਮ ਫੇਲ ਹੈ। ਚੰਗਾ ਪਸ਼ੂ ਲਓ, ਚੰਗੇ ਦੁੱਧ ਵਾਲਾ ਲਓ, ਘੱਟੋ ਘੱਟ ਪੰਦਰਾਂ ਲੀਟਰ ਤੋਂ ਮਿੱਤਰੋ ਸਟਾਰਟ ਕਰੋ, ਉਦੋਂ ਗਾਹਾਂ ਉਹਦੇ ਚੰਗੇ ਸੀਮਨ ਲਵਾਓ, ਤੁਹਾਡੇ ਕੋਲੇ ਖੁਦ ਅਠਾਰਾਂ ਵੀਹ ਲੀਟਰ ਵਾਲੀ ਮਿੱਤਰੋ ਕੱਟੀ ਝੋਟੀ ਤਿਆਰ ਹੋ ਜੇ, ਅਗਲੇ ਸੂਇਆਂ ਦੇ ਵਿੱਚ ਤੁਹਾਡਾ ਨਾਂ ਹੋਊ। ਤੇ ਇਹਦਾ ਰੇਟ ਫਿਰ ਕੀ ਕਰਤਾ ਜੀ?
ਇਹਦਾ ਜੀ ਡਾਕਟਰ ਸਾਹਿਬ, ਇਹਦਾ ਰੇਟ ਕੁਛ ਤੁਹਾਡੇ ਕਹਿਣ ਅਨੁਸਾਰ ਖਿੱਚ ਜਿਵੇਂ ਤੁਸੀਂ ਜਿਵੇਂ ਤੁਸੀਂ ਮੌਸਮ ਵੀ ਖਰਾਬ ਹੈ ਜੀ, ਉਹਦੇ ਚੋਂ ਆ ਮੇਨ ਗੱਲ ਇਹ ਆ, ਸਿਰਫ ਹੜ੍ਹਾਂ ਦੇ ਕਰਕੇ, ਹੜ੍ਹ ਪ੍ਰਭਾਵਿਤ ਕਰਕੇ ਇੱਕ ਕਿਸਾਨ ਅੱਜ ਕੱਲ੍ਹ ਥੋੜ੍ਹਾ ਜਿਹਾ ਕਮਜ਼ੋਰ ਹੋ ਰਿਹਾ।
ਮੈਂ ਖਿੱਚ ਕੇ ਕਰਿਓ, ਖਿੱਚ ਕੇ, ਮੌਸਮ ਖਰਾਬ ਹੈ। ਹਾਂਜੀ ਹਾਂ,
ਉਸ ਗੱਲ ਕਰਕੇ ਆਪਾਂ ਜੈਨੂਅਨ ਜਿਵੇਂ ਜੀ ਆਪਾਂ ਲਈਆਂ ਸੀ ਉਸ ਤਰੀਕੇ ਨਾਲ ਹੀ ਆਪਾਂ ਦੇਣੀਆਂ ਕੋਈ।
ਮੰਨ ਲਾ ਵੀ ਵੇਚਣੀਆਂ,
ਹਾਂਜੀ, ਮਤਲਬ ਆਪਾਂ ਕਿਸੇ ਦਾ ਮਤਲਬ ਅਗਲਾ ਵੀ ਜ਼ਿਮੀਂਦਾਰ ਨੇ ਪੈਸੇ ਲਾਉਣੇ ਆ, ਜੈਨੂਅਨ ਜੀ ਗੱਲ। ਡਾਕਟਰ ਸਾਹਿਬ, ਮੰਗਣ ਨੂੰ ਆਪਾਂ ਇਹਦਾ ਰੇਟ ਵੱਧ ਮੰਗਣਾ ਸੀ, ਪਰ ਤੁਸੀਂ ਪੰਦਰਾਂ ਵੀਹ ਹਜ਼ਾਰ ਰੁਪਈਆ ਹੜ੍ਹਾਂ ਦੇ ਕਾਰਨ ਤੁਸੀਂ ਕਿਹਾ ਰੇਟ ਘੱਟ।
ਠੀਕ ਆ, ਕੱਟ ਕਰ ਲਓ। ਹਾਂ,
ਹਾਂਜੀ, ਤੇ ਇਹਦਾ ਰੇਟ ਜੀ ਸਿਰਫ ਇੱਕ ਲੱਖ ਸੱਠ ਹਜ਼ਾਰ ਰੁਪਈਆ।
ਇੱਕ ਸੱਠ ਮਾਨਤਾਨ।
ਮਾਨਤਨ ਕਰਦੇ ਆ ਡਾਕਟਰ ਸਾਹਿਬ, ਮਾਨਤਨ ਨਹੀਂ।
ਓਕੇ। ਤੀਜੇ ਨੰਬਰ ਤੇ ਮਿੱਤਰੋ ਸਾਢੇ ਉੱਨੀ ਵਾਲੀ, ਥਣ ਜ਼ਰੂਰ ਮੋਟਾ, ਨਾੜਾਂ ਤੁਸੀਂ ਦੇਖ ਸਕਦੇ ਹੋ ਮਿੱਤਰੋ, ਲੇਵੇ ਤੇ ਕਈ ਕਹਿੰਦੇ ਨਾ ਲੱਤਾਂ ਤੇ ਨਾੜਾਂ ਆਉਂਦੀਆਂ, ਕੁਦਰਤੀ ਹੁੰਦੀਆਂ, ਉਵੇਂ ਨਾੜਾਂ ਦਿਖਾਈ ਦਿੰਦੀਆਂ। ਇਹ ਇਸ ਗੱਲ ਨੂੰ ਮਿੱਤਰੋ ਤੁਸੀਂ ਗਲਤ ਵੀ ਹੱਸੇ ਵੀ ਨਾ ਲੈ ਜਾਓ, ਐਸੀ ਗੱਲ ਕਰਦੇ ਆ। ਤੇ ਲੇਵਾ ਥਾਣਾ ਜਿਹੜਾ ਫਿਕਸ ਹਵਾਨੇ ਦੀ ਆ, ਥਣ ਜ਼ਰੂਰ ਮੋਟਾ, ਦੁੱਧ ਵਾਲੀ ਮੱਝ। ਇਹਨੂੰ ਵੀ ਤੋਰੋ ਜੀ ਇੱਕ ਵਾਰੀ, ਪੂਸ ਕੰਨੀਓ ਲੰਡੀ ਆ। ਕਿੰਨੇ ਕੁ ਦਿਨਾਂ ਦੀ ਇਹ ਹੋਈ ਆ?
ਇਹ ਜੀ ਵੀਹ ਪੱਚੀ ਦਿਨਾਂ ਦੀ ਹੋ ਗਈ ਜੀ। ਪੂਛ ਮੱਝ ਨੇ ਪੈਰ ਹੱਥ ਡਾਕਟਰ ਸਾਹਿਬ, ਇਹ ਪੂਛ ਕਰਕੇ ਜੀ ਰੁਪਈਆ ਪੱਚੀ ਹਜ਼ਾਰ ਗਿਆ ਜੀ,
ਓਕੇ ਓਕੇ ਓਕੇ। ਵੀਹ ਪੱਚੀ ਹਜ਼ਾਰ ਮਿੱਤਰੋ ਸਿੰਗ ਪੂਸ ਇਹ ਦੋਨੇ ਚੀਜ਼ਾਂ ਤੋੜ ਦਿੰਦੀਆਂ।
ਪੱਚੀ ਹਜ਼ਾਰ ਰੁਪਈਆ ਪੂਛ ਲੈ ਗਈ ਜੀ।
ਹਾਂਜੀ,
ਬਰੀਡ ਦੇ ਕਿਸੇ ਬਾਈ ਡਾਕਟਰ ਸਾਹਿਬ ਜਿਹਦੇ ਘਰੇ ਜਾਊਗੀ, ਅਗਲਾ ਗੁਣ ਗਾਊਗਾ ਆਪਣੇ।
ਕਹੂਗਾ ਵੀ ਮਹਾਰਾਜ ਵਾਲੇ ਚੈਨਲ ਤੋਂ ਲਈ ਆ, ਐਂ ਕਹੂਗਾ ਵੀ ਮਹਾਰਾਜ ਵਾਲੇ ਚੈਨਲ ਤੋਂ ਲਈ ਆ।
ਮੈਂ ਕਹਣਾ ਜੀ ਤੁਹਾਨੂੰ ਸ਼ਾਬਾਸ਼ ਮਿਲੂਗੀ ਤੁਹਾਨੂੰ। ਮਹਾਰਾਜ ਵਾਲੇ ਚੈਨਲ ਜਿਹੜਾ ਕਿਹੜਾ ਭੱਜ ਭੱਜ ਮਹਾਰਾਜ ਵਾਲੇ ਚੈਨਲ ਨੂੰ ਬੁਲਾਊਗਾ ਜੀ।
ਠੀਕ ਹੈ। ਸੋ ਫੇਰ ਆਪਾਂ ਕਹਿਣਾ ਬਾਈ ਦੇ ਘਰੋਂ ਮਿੱਤਰੋ ਇਹ ਦੂਜੀ ਵੀਡੀਓ ਆ, ਤੇ ਵਾਹਿਗੁਰੂ ਸੁੱਖ ਰੱਖੇ ਤੇ ਆਉਂਦੇ ਦਿਨਾਂ ਦੇ ਵਿੱਚ ਵੀ ਜਿਵੇਂ ਜਿਵੇਂ ਪਸ਼ੂ ਤਿਆਰ ਹੋਣਗੇ ਆਪਾਂ ਤੁਹਾਨੂੰ ਸਾਰੇ ਪਸ਼ੂ ਦਿਖਾਵਾਂਗੇ।
ਸਾਢੇ ਉੱਨੀ ਕਿਹਾ ਜੀ ਆਪਾਂ, ਅਠਾਰਾਂ ਸਾਢੇ ਅਠਾਰਾਂ ਲੀਟਰ ਮਿੱਤਰੋ ਕਹਾਂਗੇ, ਕਿਉਂਕਿ ਕਿਲੋ ਦੋ ਕਿਲੋ ਮਿੱਤਰੋ ਪਸ਼ੂ ਜਾ ਕੇ ਨਵੇਂ ਥਾਂ ਜੀ ਨਹੀਂ ਲਾਉਂਦਾ, ਦੁੱਧ ਆਟੋਮੈਟਿਕ ਮਿੱਤਰੋ ਟੁੱਟਦਾ। ਅਗਲੇ ਸੂਏ ਤੁਸੀਂ ਉੱਨੀ ਸਾਢੇ ਉੱਨੀ ਲੀਟਰ ਲੈ ਸਕਦੇ ਹੋ ਜੇ ਤੁਹਾਡੇ ਘਰੇ ਸਾਂਭੋਗੇ। ਰੇਟ ਇਹਦਾ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਫਿਰ ਆਪਾਂ ਗੱਲ ਕਰਦੇ ਹਾਂ ਵੀ ਬਾਈ ਕੋਲੇ ਸਾਰੇ ਚੰਗੇ ਦੁੱਧ ਵਾਲੀਆਂ ਮੱਝਾਂ ਨੇ, ਚੰਗੇ ਸਿਮਨ ਵਾਲੀਆਂ ਨੇ। ਤੇ ਇਹਦਾ ਰੇਟ ਜੀ?
ਡਾਕਟਰ ਸਾਹਿਬ, ਲੋਕ ਮੰਗਣ ਨੂੰ ਤਾਂ ਇਹੋ ਜਿਹੀਆਂ ਮੱਝਾਂ ਡਾਕਟਰ ਸਾਹਿਬ ਢਾਈ ਢਾਈ ਪੌਣੇ ਤਿੰਨ ਤਿੰਨ ਲੱਖ ਰੁਪਈਆ ਮੰਗੀ ਜਾਂਦੇ ਹੈ ਵੀ, ਮਤਲਬ ਇਹ ਨਹੀਂ ਹੈ ਹੈਗੇ ਰੇਟ, ਪਰ ਬਸ ਜੀ ਜਿਹੜੀ ਫਿਰ ਦੁਬਾਰਾ ਮੈਂ ਗੱਲ ਕਹਿੰਦਾ ਉਹੀ, ਸਿਰਫ ਹੜ੍ਹਾਂ ਦੇ ਕਰਕੇ ਕੋਈ ਪੰਦਰਾਂ ਵੀਹ ਹਜ਼ਾਰ ਰੁਪਈਆ ਤੁਸੀਂ ਆਪਦੇ ਕਹਦਾ ਕਿ ਰੇਟ ਆਪਾਂ ਘੱਟ ਕਰੀਏ।
ਓਕੇ, ਹਾਂ ਰੇਟ ਹੈਗੇ ਆ। ਹਾਂਜੀ,
ਇੱਕ ਜੀ ਆਹ ਤੁਹਾਡੇ ਸਾਹਮਣੇ ਪੂਛ ਲੈ ਕੇ ਜੀ ਪੱਚੀ ਹਜ਼ਾਰ ਰੁਪਈਆ, ਇਹ ਤੇ ਉਸ ਕਰਕੇ ਪੰਜਾਹ ਹਜ਼ਾਰ ਰੁਪਈਆ ਘੱਟ, ਮਤਲਬ ਆਪਾਂ ਦੋਵੇਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਘੱਟ ਘੱਟ ਮੰਗਿਆ ਜੀ।
ਵੀਹ ਪੱਚੀ ਹਜ਼ਾਰ ਲੈ ਗਈ। ਹਾਂਜੀ,
ਡਾਕਟਰ ਸਾਹਿਬ, ਇਹਦਾ ਆਪਾਂ ਨਾ ਇੱਕ ਸੱਤਰ।
ਇੱਕ ਸੱਤਰ।
ਹਾਂਜੀ,
ਚਲੋ ਅੱਗੇ ਮਿੱਤਰੋ ਆਪਾਂ ਜੇ ਗੱਲ ਕਰਦੇ ਹਾਂ ਨੀਲੀ ਰਾਵੀ ਦੇ ਨਗੀਨੇ ਆਪਾਂ ਤੁਹਾਨੂੰ ਦਿਖਾਵਾਂਗੇ ਮੂਹਰੇ ਜਦੋਂ ਤਿਆਰ ਹੋਣਗੀਆਂ। ਇਹ ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ ਹੋ ਗਈਆਂ?
ਇਹ ਡਾਕਟਰ ਸਾਹਿਬ ਸਾਢੇ ਤਿੰਨ ਤਿੰਨ ਮਹੀਨੇ ਦੇ ਗੱਭਣ ਜੀ ਦੋਨੋਂ।
ਸਾਢੇ ਤਿੰਨ ਤਿੰਨ ਮਹੀਨੇ ਦੀਆਂ। ਠੀਕ ਹੈ। ਹੁਣ ਜੇ ਆਪਾਂ ਗੱਲ ਕਰੀਏ ਸਿੰਗ ਟੁੱਟੇ ਵਾਲੀ ਦੀ, ਕਦੋਂ ਕੁ ਟੁੱਟਿਆ?
ਇਹਨੂੰ ਟੁੱਟਣ ਹੋ ਗਏ ਵੀਹ ਕੁ ਦਿਨ ਹੋ ਗਏ ਟੁੱਟੇ।
ਚਲੋ ਮੌਸਮ ਬੜਾ ਗੰਦਾ ਰਿਹਾ ਹਨਾ।
ਹਾਂ, ਕੋ ਟੁੱਟਿਆ ਨਹੀਂ, ਇਹਦਾ ਕੈਪ ਲੱਥਾ।
ਚਲੋ ਇਹ ਇਹਨੇ ਕਿੰਨਾ ਦੁੱਧ ਕੱਢਿਆ ਵਾ?
ਇਹ ਦੋਵਾਂ ਨੇ ਸਤਾਰਾਂ ਸਤਾਰਾਂ ਕਿਲੋ ਦੁੱਧ ਕੱਢਿਆ ਜੀ।
ਕਿਹੜੇ ਏਰੀਏ ਚੋਂ ਆਈਆਂ ਵੀ ਇਹ?
ਇਹ ਤਾਂ ਜੀ ਆਪਣਾ ਇੱਕ ਆ ਹੀ ਫਤਿਹਗੜ੍ਹ ਸਾਹਿਬ ਤੋਂ, ਇਹ ਆਈ ਹੈ ਜੀ ਆਪਣੇ ਤੋਂ ਦੂਸਰਾ ਆਪਣਾ ਜੀ ਅਮਰਜੀਤ ਭੋਲਾ ਵੱਜਦਾ ਜੀ ਜਿਹੜਾ, ਉਹਦੇ ਉਹਦੇ ਪਿੰਡ ਤੋਂ ਆਈ ਹੈ, ਜਿਹਦੇ ਕੋਲ ਸਟਾਰ ਟੂ ਬੁੱਲ ਹੈ ਜੀ।
ਫਤਿਹਗੜ੍ਹ ਤੋਂ। ਠੀਕ ਹੈ, ਠੀਕ ਹੈ। ਸਟਾਰ ਟੂ ਬੋਲ ਉਹਦੀ ਫਿਰ ਮਾਸੀ ਮਾਂ ਚਾਚੀ ਤਾਈ ਹੋਊ ਕੋਈ।
ਹਾਂਜੀ, ਬਸ ਕੁਛ ਨਾ ਕੁਛ ਤਾਂ ਹੋਊਗਾ ਜੀ ਇਹ ਤੇ, ਪਰ ਦੁੱਧ ਵੱਲੋਂ ਬਹੁਤ ਚੰਗੀ ਹੈ, ਠੰਡੀਆਂ, ਲੰਮਾ ਸਮਾਂ ਦੁੱਧ ਦਿੱਤਾ ਸੀ ਆ।
ਠੀਕ ਹੈ, ਠੰਡੀਆਂ। ਹੁਣ ਇਹਨਾਂ ਦੇ ਕਿਹੜੇ ਕਿਹੜੇ ਸਿਮਨ ਲੱਗਿਆ ਗਾਹਾਂ?
ਦੋਨਾਂ ਦਾ ਦੋਨਾਂ ਦੇ ਡਾਇਮੰਡ ਦੇ ਲੱਗੇ ਜੀ।
ਦੋਨਾਂ ਦੇ ਡਾਇਮੰਡ ਦੇ।
ਹਾਂਜੀ,
ਓਕੇ, ਇਹ ਮਿੱਤਰੋ ਜਦੋਂ ਤਿਆਰ ਹੋਣਗੀਆਂ ਆਪਾਂ ਉਦੋਂ ਬਣਾਵਾਂਗੇ। ਇੱਕ ਕੱਲ੍ਹ ਆਪਣਾ ਮਿੱਤਰੋ ਕਿਸੇ ਭਰਾ ਨੇ ਕਮੈਂਟ ਕੀਤਾ ਜਿਹਦੇ ਵਿੱਚੋਂ ਕਿਹਾ ਬਾਈ ਬਾਈ ਗੱਪ ਮਾਰਦਾ, ਕਿੰਨਾ ਕੁ ਝੂਠ ਹੁੰਦਾ ਜੀ ਆਪਣੀਆਂ ਵੀਡੀਓ 'ਚ?
ਵੇਖੋ ਜੀ ਡਾਕਟਰ ਸਾਹਿਬ, ਲੋਕ ਜਿਹੜੇ ਇਹ ਕਮੈਂਟ ਵਾਲੇ ਬੰਦੇ ਹੁੰਦੇ, ਜਿਹੜੇ ਕਹਿੰਦੇ ਨਾ ਬਾਈ ਗੱਪ ਮਾਰਦਾ, ਉਹ ਜੀ ਘਰੇ ਬੈਠੇ ਹੁੰਦੇ ਵੀਰ, ਉਹਨਾਂ ਨੇ ਨਾ ਤਾਂ ਕਿਸੇ ਨੂੰ ਕੰਮ ਕਰਨ ਦੇਣਾ, ਨਾ ਉਹਨਾਂ ਨੇ ਆਪ ਕਰਨਾ, ਸਿਰਫ ਜੈਲਸੀ ਹੈ ਇੱਕ।
ਠੀਕ ਹੈ। ਹਾਂਜੀ
ਹੁਣ ਜੇ ਤੁਸੀਂ ਗੱਪ ਮਾਰਦੇ ਹੋਵੋਗੇ, ਤੁਸੀਂ ਡੇਢ ਸੌ ਕਿਲੋਮੀਟਰ ਤੋਂ ਚੱਲ ਕੇ ਆਏ ਸਾਡੇ ਕੋਲ, ਕਿੱਥੇ ਬਠਿੰਡਾ ਕਿੱਥੇ ਤਲਵੰਡੀ ਭਾਈ।
ਹਾਂਜੀ, ਠੀਕ ਹੈ।
ਜੇ ਤੁਹਾਡੇ ਤੁਹਾਡੇ ਕੋਲ ਸੱਚਾਈ ਆ, ਇਮਾਨਦਾਰੀ ਹੈ, ਤੁਸੀਂ ਮਤਲਬ ਇਸ ਕੰਮ ਕਰਦੇ, ਚੈਨਲ ਬਹੁਤ ਅੱਛੇ, ਤੀਹ ਚਾਲੀ ਚੈਨਲ ਆਪਣੇ ਪੰਜਾਬ ਚੱਲੀ ਜਾਂਦੇ ਏਰੀਏ 'ਚ, ਮੇਰੇ ਪੰਜ ਸੱਤ ਚੈਨਲ ਮੇਰੇ ਏਰੀਏ 'ਚ ਤੇ, ਪਰ ਨਹੀਂ ਅਸੀਂ ਤੁਹਾਨੂੰ ਕਿਉਂਕਿ ਇੱਕ ਤਾਂ ਅਸੀਂ ਇਹ ਕਹਿੰਦੇ ਸਾਡੇ ਕੋਲ ਪਸ਼ੂ ਚੰਗੇ ਆ, ਤੁਹਾਡਾ ਚੈਨਲ ਚੰਗਾ, ਤੇ ਅਸੀਂ ਕਹਿੰਦੇ ਚੰਗੇ ਘਰੇ ਜਾਣ।
ਏਰੀਆ ਏਰੀਆ 'ਚ ਨੇੜੇ ਤੁਹਾਡੇ ਨੇੜੇ ਵੀ ਚੱਲਦੇ ਆ ਪੰਜ ਸੱਤ ਤਾਂ।
ਇਹ ਮੇਨ ਫੋਕਸ ਸਾਡਾ ਇਸ ਗੱਲ ਤੇ ਆ।
ਠੀਕ ਹੈ,
ਬਾਕੀ ਜਿਹੜਾ ਜਿਹੜਾ ਕਮੈਂਟ ਕਰੀ ਜਾਂਦੇ ਉਹ ਤਾਂ ਨਹੀਂ ਵਿਹਲਿਆਂ ਨੇ ਕਰਨੇ ਕਰਨੇ ਕਮੈਂਟ।
ਓਕੇ, ਕੋਈ ਗੁੱਸਾ ਗਿਲਾ ਨਾ ਕਰਾਂਗੇ।
ਹਾਂ, ਆ ਕੋਈ ਗੁੱਸਾ ਗੱਲ ਕਰ, ਤੁਸੀਂ ਦੇਖੋ ਤੁਸੀਂ ਤੁਸੀਂ ਸਟਰਗਲ ਕਰੀ ਜਾਂਦੇ ਹੋ, ਕਿੰਨੀ ਸਟਰਗਲ ਕੀਤੀ ਆ ਮਿਹਨਤ।
ਠੀਕ ਹੈ। ਮੈਂ ਜੀ ਫਿਰ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਮੇਰੇ ਜ਼ਿੰਦਗੀ ਦੇ ਪਿਛੋਕੜ ਬਾਰੇ ਜਾਣਦਾ ਉਹ ਵੀ ਇਸ ਵੀਡੀਓ ਦੇ ਵਿੱਚ ਜ਼ਰੂਰ ਕਮੈਂਟ ਕਰੂਗਾ। ਜੇ ਉਹ ਭਰਾ ਨੇ ਵੀਡੀਓ ਦੇਖ ਲਈ, ਕਿਆ ਕਿਸੇ ਟਾਈਮ ਤੇ ਮਿੱਤਰੋ ਆਪਣੇ ਕੋਲੇ ਸਾਈਕਲ ਲੈਣ ਦੀ ਖਾਤਰ ਪਹੁੰਚ ਨਹੀਂ ਸੀ, ਅੱਜ ਪਰਮਾਤਮਾ ਨੇ ਬਾਂਹ ਫੜੀ ਹੈ। ਬਾਂਹ ਕਿਉਂ ਫੜੀ ਹੈ? ਦਿਨ ਰਾਤ ਆਪਾਂ ਮਿਹਨਤ ਕੀਤੀ ਹੈ, ਕੋਈ ਨਸ਼ਾ ਨਹੀਂ ਕੀਤਾ, ਕੋਈ ਝੂਠ ਨਹੀਂ ਬੋਲਿਆ, ਸੱਚਾਈ ਤੇ ਆਪਾਂ ਵੀਹ ਸਾਲ ਲਗਾਤਾਰ ਮਿੱਤਰੋ ਡਾਕਟਰੀ ਕੀਤੀ ਹੈ ਕਿ ਕੋਈ ਆਪਾਂ ਨੂੰ ਇਹ ਨਹੀਂ ਕਹਿ ਸਕਦਾ ਵੀ ਮੇਰੇ ਬਾਰ ਦੇ ਵਿੱਚ ਕੋਈ ਖੜ੍ਹ ਕੇ ਡਾਕਟਰ ਨੇ ਰੁਪਈਏ ਮੰਗੇ ਆ। ਕਿਸੇ ਤੋਂ ਰੁਪਈਆ ਨਹੀਂ ਲਿਆ। ਜਦੋਂ ਭਰਾ ਕੋਲੇ ਆ ਜਾਂਦੇ ਸੀ, ਅਗਲਾ ਆਪ ਫੋਨ ਲਾ ਕੇ ਕਹਿੰਦਾ ਸੀ, ਬਾਈ ਆਪਦਾ ਜਿਹੜਾ ਖਰਚਾ ਪਾਣੀ ਆ ਉਹ ਲੈ ਜਾ।
ਵੇਖੋ, ਇੱਕ ਮੈਂ ਤੁਹਾਡੀ ਗੱਲ
ਬਹੁਤ ਨੇਕੀ ਦੇ ਕੰਮ ਕੀਤੇ ਆ ਜੀ ਜ਼ਿੰਦਗੀ 'ਚ, ਨੇਕੀ ਦੇ ਕੰਮ ਆਉਂਦੇ ਸਾਲਾਂ ਦੇ ਵਿੱਚ ਹੋਰ ਵੀ ਵੱਡੇ ਪੱਧਰ 'ਤੇ ਆਪਾਂ ਕਰਨ ਜਾ ਰਹੇ ਹਾਂ। ਪਰਮਾਤਮਾ ਜੇ ਇਸ ਤਰ੍ਹਾਂ ਹੀ ਆਪਣਾ ਸਾਥ ਦਿੰਦਾ ਰਿਹਾ ਤਾਂ ਬਹੁਤ ਬਹੁਤ ਸੋਹਣਾ ਕੁਛ ਕੰਮ ਕਰਨ ਜਾ ਰਹੇ। ਹਾਂਜੀ,
ਤੁਸੀਂ ਇੱਕ ਇੱਕ ਹਫ਼ਤਾ ਤੁਸੀਂ ਵੇਟ ਕਰਾਈ ਸਾਨੂੰ, ਗੱਡੀ ਖਰਾਬ ਹੋਣ ਦੇ ਕਾਰਨ ਤੁਸੀਂ ਸਾਡੇ ਕੋਲ ਪਹੁੰਚ ਨਹੀਂ ਸਕੇ, ਅਸੀਂ ਤੁਹਾਡੀ ਵੇਟ ਕੀਤੀ।
ਹਾਂਜੀ ਹਾਂਜੀ,
ਅੱਜ ਤੁਸੀਂ ਮੋਟਰਸਾਈਕਲ 'ਤੇ ਆਏ ਆ। ਅੱਜ ਤੁਸੀਂ ਕਿਹਾ ਮੈਂ ਹਰ ਹਾਲਤ ਆਉਣਾ ਤੇ ਆਉਣਾ। ਜੇ ਸਾਡਾ ਤੁਹਾਡੇ ਨਾਲ ਪਿਆਰ ਸੀ, ਤੁਸੀਂ ਤਾਂ ਹੀ ਆਏ ਸਾਡੇ ਕੋਲ।
ਠੀਕ ਹੈ, ਠੀਕ ਹੈ। ਸੋ ਸਾਰੇ ਦੋਸਤ ਮਿੱਤਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ, ਜਿਹੜੇ ਭਰਾ ਆਪਣੇ ਦਿਲੋਂ ਆਪਾਂ ਨੂੰ ਪਿਆਰ ਕਰਦੇ ਨੇ, ਤੇ ਉਹ ਮੈਂ ਮਿੱਤਰੋ ਕਮੈਂਟ ਕਰਕੇ ਜ਼ਰੂਰ ਦੱਸਿਓ ਇਸ ਵੀਡੀਓ ਦੇ ਵਿੱਚ। ਤੇ ਦੂਜੀ ਗੱਲ ਆਕੜ ਦੀ, ਆਕੜ ਮਿੱਤਰੋ ਆਪਾਂ ਕਾਹਦੀ ਕਰਨੀ ਆ, ਕਿਉਂਕਿ ਆਪਾਂ ਵੀਹ ਤੀਹ ਸਾਲ ਦੇ ਹੋਰ ਮਹਿਮਾਨ ਹੈ। ਨਾ ਤਾਂ ਆਪਾਂ ਆਕੜ ਪਹਿਲਾਂ ਕੀਤੀ ਹੈ ਤੇ ਨਾ ਹੀ ਮਿੱਤਰੋ ਕਰਨੀ ਆ, ਕਿਉਂਕਿ ਆਪਾਂ ਕਿਹੜਾ ਇੱਥੇ ਸਦਾ ਰਹਿਣਾ। ਸੋ ਮੇਰੀ ਵੀਡੀਓ ਕਿਵੇਂ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਮੇਰੀ ਇਹ ਜਾਣਕਾਰੀ ਵੀ ਕਿਵੇਂ ਲੱਗੀ ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਨੰਬਰ ਬੋਲ ਦਿਓ ਜੀ।
ਨੰਬਰ ਜੀ ਪਚਾਨਵੇਂ ਛੇ ਸੌ ਬਾਨਵੇਂ ਤਿੰਨ ਜ਼ੀਰੋ ਪੰਜਾਹ ਜੀ,
ਪਚਾਨਵੇਂ ਛੇ ਬਾਨਵੇਂ ਤਿੰਨ ਜ਼ੀਰੋ ਪੰਜਾਹ। ਪਿੰਡ ਹੈਗਾ ਜੀ ਸੋਢੀ ਵਾਲਾ ਤੇ ਨੇੜੇ ਹੈਗਾ ਜੀ ਤਲਵੰਡੀ ਭਾਈ ਤੇ ਤਹਿਸੀਲ ਜੀਰਾ ਤੇ ਜ਼ਿਲ੍ਹਾ ਹੈਗਾ ਜੀ ਫਿਰੋਜ਼ਪੁਰ।
ਸੋਢੀ ਵਾਲਾ ਫਿਰੋਜ਼ਪੁਰ।
ਸੋ ਦੋਸਤੋ ਆਪਾਂ ਵੱਡੇ ਪੱਧਰ 'ਤੇ ਕੰਮ ਫੇਰ ਕਹਿੰਦੇ ਵੀ ਕਰਨ ਜਾ ਰਹੇ ਹਾਂ। ਵਾਹਿਗੁਰੂ ਸੁੱਖ ਰੱਖੇ, ਸਾਰੇ ਪੰਜਾਬ ਨੂੰ ਆਪਾਂ ਕਵਰ ਕਰਾਂਗੇ ਜਿੱਥੋਂ ਤਾਈਂ ਆਪ ਜਾਵਾਂਗੇ, ਤੇ ਨਹੀਂ ਆਪਾਂ ਮਿੱਤਰੋ ਆਪਣੇ ਥੱਲੇ ਮਿੱਤਰੋ ਮੁੰਡੇ ਕੰਮ ਵੀ ਕਰਨਗੇ। ਕੋਸ਼ਿਸ਼ ਇੱਕ ਛੋਟੀ ਜੀ ਉਹ ਆਪਾਂ ਮਹੀਨੇ ਦੋ ਮਹੀਨੇ ਤੋਂ ਮਿੱਤਰੋ ਆਪਾਂ ਸਟਾਰਟਿੰਗ ਕਰ ਰਹੇ ਹਾਂ। ਸੋ ਸਾਰੇ ਵੀਰਾਂ ਦਾ ਧੰਨਵਾਦ।